ਇਹ ਬੱਚੇਦਾਨੀ ਹੈ।
ਹਾਂਜੀ।
ਤੇ ਬੱਚਾ ਇੱਥੇ ਹੀ ਠਹਿਰਦਾ।
ਠੀਕ ਹੈ।
ਔਰ ਇਹ ਸ਼ੋ ਕੀਤਾ ਹੋਇਆ ਇਹ ਐਗ ਹੈ।
ਠੀਕ ਹੈ।
ਇਹ ਟਿਊਬ ਦੇ ਵਿੱਚ ਪਿਆ ਐਗ।
ਠੀਕ ਹੈ।
ਤੇ ਇਹ ਸਪਰਮ ਹੈਗੇ ਸਰ।
ਠੀਕ ਹੈ।
ਠੀਕ ਹੈ।
ਵਾਈਟ?
ਜੀ, ਜਿਹੜੇ ਵਾਈਟ ਵਾਈਟ ਹੈ, ਇਹ ਸਪਰਮ ਹੈ। ਸਪਰਮ ਤਾਂ ਮਿਲ ਗਿਆ, ਜਾਇਗੋਟ ਤਾਂ ਬਣ ਗਿਆ, ਤੇ ਉਹ ਜਿਹੜਾ ਬੱਚਾ ਹੈ ਨਾ, ਉਹ ਇੱਥੇ ਹੀ ਗਰੋ ਕਰਨਾ ਸ਼ੁਰੂ ਕਰ ਦਿੰਦਾ। ਇਹ ਪ੍ਰੈਗਨੈਂਸੀ ਯੂਟਰਸ ਦੇ ਵਿੱਚ ਨਾ ਹੋਣ ਕਰਕੇ ਆਲੇ ਦੁਆਲੇ ਓਵਰੀਅਨ ਪ੍ਰੈਗਨੈਂਸੀ ਵੀ, ਈਵਨ ਕਿਤੇ ਵੀ ਹੋਰ ਪ੍ਰੈਗਨੈਂਸੀ ਹੋਣਾ, ਉਸ ਨੂੰ ਕਹਿ ਦਿੰਦੇ ਆ ਐਕਟੋਪਿਕ ਪ੍ਰੈਗਨੈਂਸੀ।
ਕੀ ਤੁਸੀਂ ਸੋਚ ਸਕਦੇ ਹੋ ਕਿ ਪ੍ਰੈਗਨੈਂਸੀ ਵੀ ਕਿਸੇ ਔਰਤ ਦੀ ਜਾਨ ਲੈ ਸਕਦੀ ਹੈ?
ਇਹ ਟਿਊਬ ਹੈ ਔਰ ਇਹਦੇ ਵਿੱਚ ਬੱਚਾ ਠਹਿਰ ਗਿਆ, ਮੰਨ ਲਓ ਇੱਥੇ ਠਹਿਰ ਗਿਆ ਜਾਇਗੋਟ। ਹੁਣ ਇਹਨੇ ਗਰੋ ਤਾਂ ਕਰਨਾ ਨਾ ਸਰ, ਕਿਉਂਕਿ ਜਿਵੇਂ ਜਿਵੇਂ ਟਾਈਮ ਵਧੂਗਾ ਇਹਨੇ ਗਰੋ ਕਰਨਾ। ਇਹ ਐਗ ਜਿਹੜਾ ਹੈ ਇਹ ਗਰੋ ਕਰੇਗਾ, ਪਰ ਟਿਊਬ ਫਟ ਜਾਏਗੀ ਉੱਥੇ, ਜਿਸ ਨੂੰ ਬੋਲਦੇ ਐਗ ਟਿਊਬ ਰਪਚਰ ਹੋ ਗਈ।
ਫਟਣ ਤੋਂ ਬਾਅਦ ਜੀ?
ਫਟਣ ਬਾਅਦ ਡਾਕਟਰ ਦੇ ਕੋਲ ਉਹਨਾਂ ਨੇ ਜਾਣਾ ਤਾਂ ਡਾਕਟਰ ਨੇ ਤਾਂ ਟਿਊਬ ਕੱਢ ਦੇਣੀ ਹੈ। ਜੇ ਟਿਊਬ ਕੱਢਤੀ ਸਰ, ਇੱਕ ਟਿਊਬ ਚ ਗਈ ਸਮਝ ਲਓ, ਤਾਂ ਟਿਊਬ ਦਾ ਹੀ ਮੇਨ ਰੋਲ ਹੈ, ਤਾਂ ਪ੍ਰੈਗਨੈਂਸੀ ਦੇ ਚਾਂਸ ਖਤਮ ਹੀ ਹੋ ਜਾਂਦੇ ਆ। ਮੈਂ ਉਹਨਾਂ ਨੂੰ ਹੋਮ ਰੈਮੇਡੀਜ਼ ਹੀ ਦੱਸ ਦੇਣੀ ਆ।
ਤੁਸੀਂ ਇਹ ਕਹਿ ਰਹੇ ਵੀ ਜਿਹੜੇ ਇਹ ਬੀਜ ਹੈਗੇ ਨੇ, ਇਹ ਬੀਜ ਇੱਥੇ ਇਸ ਥਾਂ ਦੇ ਉੱਤੇ ਜਿਹੜੀ ਪ੍ਰੈਗਨੈਂਸੀ ਹੈ ਉਹਨੂੰ ਇਸ ਥਾਂ ਦੇ ਉੱਤੇ ਕਰ ਸਕਦੇ ਨੇ?
ਬਿਲਕੁਲ, ਉਹ ਇੱਥੋਂ ਚੱਕ ਕੇ ਇੱਥੇ ਲੈ ਆਉਣਾ ਸਰ, ਇਸ ਫਾਰਮੂਲੇਸ਼ਨ ਨੇ। ਅਸੀਂ ਕਰਨਾ ਤਾਂ ਉਹੀ ਕੰਮ ਹੈ ਨਾ ਸਰ।
ਇਹ ਜਿਹੜੀ ਪ੍ਰੈਗਨੈਂਸੀ ਹੈਗੀ, ਟਿਊਬ ਪ੍ਰੈਗਨੈਂਸੀ ਹੈਗੀ ਹੈ, ਇਹਦੇ ਵਿੱਚ ਜ਼ਿਆਦਾਤਰ ਜਿਹੜਾ ਫਾਲਟ ਹੈਗਾ ਉਹ ਸਪਰਮ ਦਾ ਹੈ ਜਾਂ ਫਿਰ ਐਗ ਦਾ ਹੈ? ਵੀ ਮਤਲਬ ਜਨਾਨੀ ਦਾ ਉਹਦੇ 'ਚ ਜ਼ਿਆਦਾ ਰੋਲ ਹੁੰਦਾ ਹੈ ਜਾਂ ਮਰਦ ਦਾ ਜ਼ਿਆਦਾ ਰੋਲ ਹੁੰਦਾ ਹੈ?
ਸਰ, ਦੋਨੋਂ ਹੀ ਬਰਾਬਰ ਜ਼ਿੰਮੇਦਾਰ ਹੈ।
ਬਰਾਬਰ ਜ਼ਿੰਮੇਦਾਰ।
ਜੀ।
ਇੱਕ ਦੂਸਰੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਬਿਲਕੁਲ ਵੀ ਨਹੀਂ ਠਹਿਰਾ ਸਕਦੇ। ਤਾਂ ਅਸੀਂ ਹੁਣ ਜੇ ਫਾਰਮੂਲੇਸ਼ਨ ਦੀ ਗੱਲ ਕਰੀਏ, you power ਯੋਗ ਆਪਾਂ ਉਹਨਾਂ ਨੂੰ ਦੇਣਾ।
ਠੀਕ ਹੈ।
You power ਯੋਗ ਦੇ ਨਾਲ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਜਿਹੜੀ ਹੈ ਉਹ ਵਧੀਆ ਬਣ ਜਾਣੀ ਹੈਗੀ ਹੈ। ਤੇ ਨਾਲ ਸਰ ਉਹਨਾਂ ਨੂੰ ਆਪ ਸੁਭਾਗਿਆ ਸ਼ੁਰੂ ਕਰਾਂਗੇ। ਸੁਭਾਗਿਆ ਮੈਡੀਸਿਨ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ ਸਰ, ਇਹ ਹਰ ਤਰੀਕੇ ਕਾਮਯਾਬ ਹੈ ਅੱਜ ਦੇ ਟਾਈਮ ਤੇ, ਅਸੀਂ ਪ੍ਰੂਵ ਕਰ ਚੁੱਕੇ ਹਾਂ ਸਰ ਇਸ ਨੂੰ।
ਟਿਊਬ ਪ੍ਰੈਗਨੈਂਸੀ ਹੋਗੀ, ਬੜੀ ਖਤਰਨਾਕ ਹੈ, ਤੁਸੀਂ ਦੱਸ ਰਹੇ ਹੋ ਵੀ ਜਾਨ ਤੱਕ ਵੀ ਜਾ ਸਕਦੀ ਹੈ ਇਹਦੇ 'ਚ, ਅਗਰ ਵੇਲੇ ਸਿਰ ਇਹਨੂੰ ਡਿਟੈਕਟ ਨਾ ਕੀਤਾ ਜਾਵੇ, ਇਹਦਾ ਟ੍ਰੀਟਮੈਂਟ ਨਾ ਲਿਆ ਜਾਵੇ। ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਕਿ ਇਹ ਪ੍ਰੈਗਨੈਂਸੀ ਨੈਚੁਰਲ ਕਨਸੀਵਿੰਗ ਵਾਲੀ ਹੈਗੀ ਆ, ਯਾਨੀ ਕਿ ਜਿਸ ਥਾਂ ਦੇ ਉੱਤੇ ਪ੍ਰੈਗਨੈਂਸੀ ਹੋਣੀ ਚਾਹੀਦੀ ਸੀ ਇਹ ਪ੍ਰੈਗਨੈਂਸੀ ਉਸ ਥਾਂ ਤੇ ਹੋਈ ਹੈ ਜਾਂ ਇੱਧਰ ਉੱਧਰ ਗੈਰ ਕੁਦਰਤੀ ਥਾਂ ਤੇ ਹੋਗੀ? ਉਹਦੇ ਕੋਈ ਸੰਕੇਤ, ਕੋਈ ਲੱਛਣ ਹੁੰਦੇ ਨੇ?
ਅਗਰ ਟਿਊਬ ਦੇ ਵਿੱਚ ਹੈ ਤਾਂ ਉਸ ਦਾ ਇੱਕ ਪਾਸਾ, ਮਤਲਬ ਜੇ ਉਹ ਰਾਈਟ ਸਾਈਡ ਟਿਊਬ 'ਚ ਹੈ ਤਾਂ ਰਾਈਟ ਸਾਈਡ, ਅਗਰ ਲੈਫਟ ਟਿਊਬ ਵਿੱਚ ਤਾਂ ਲੈਫਟ ਸਾਈਡ। ਚੰਦਾ ਤੇ ਮੈਨੋਮੈਕਸ ਦੇ ਨਾਲ ਉਹਨਾਂ ਦੀ ਜਿਹੜੀ ਐਬਨੋਰਮਲ ਬਲੀਡਿੰਗ ਹੈ ਪ੍ਰੈਗਨੈਂਸੀ ਦੇ ਵਿੱਚ ਵੀ ਉਹ ਲੈ ਸਕਦੇ ਹੈਗੇ ਆ। ਅਗਰ ਟਿਊਬ ਪ੍ਰੈਗਨੈਂਸੀ ਠਹਿਰ ਗਈ ਹੈ ਤਾਂ ਸਰ ਇਹਨਾਂ ਨੇ ਜਾਨ ਪਾ ਦੇਣੀ ਹੈ, ਜਾਨ ਪਾ ਕੇ ਉਸ ਨੂੰ ਬਚਾ ਸਕਦੇ ਆ, ਪਰ ਇਹ ਡਿਸੀਜਨ ਸਾਨੂੰ ਬਹੁਤ ਕੁਇਕ ਲੈਣਾ ਪਏਗਾ, ਇਹਦੇ 'ਚ ਅਸੀਂ ਟਾਈਮ ਨਹੀਂ ਪਾ ਸਕਦੇਗੇ।
ਕੀ ਤੁਸੀਂ ਸੋਚ ਸਕਦੇ ਹੋ ਕਿ ਪ੍ਰੈਗਨੈਂਸੀ ਵੀ ਕਿਸੇ ਔਰਤ ਦੀ ਜਾਨ ਲੈ ਸਕਦੀ ਹੈ? ਉਹਦੇ ਮਾਂ ਬਣਨ ਦੀਆਂ 50% ਸੰਭਾਵਨਾਵਾਂ ਘੱਟ ਕਰ ਸਕਦੀ ਹੈ। ਤੁਹਾਡਾ ਲੱਖਾਂ ਰੁਪਈਆ ਜਿਹੜਾ ਉਸ ਦਾ ਨੁਕਸਾਨ ਵੀ ਨਾਲੋਂ ਨਾਲ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਪ੍ਰੇਮ ਵੈਦਾ, ਜਿੱਥੇ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਸਾਡੇ ਨਾਲ ਉਸ ਪ੍ਰੈਗਨੈਂਸੀ ਬਾਬਤ ਗੱਲਬਾਤ ਕਰ ਰਹੇ ਨੇ ਜਿਸ ਪ੍ਰੈਗਨੈਂਸੀ ਦਾ ਡਰ ਇਸ ਵੇਲੇ ਸਾਡੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸਤਾ ਰਿਹਾ। ਕਿਹੜੀ ਪ੍ਰੈਗਨੈਂਸੀ ਹੈ, ਕਿਵੇਂ ਹੁੰਦੀ ਹੈ, ਕਿਵੇਂ ਖਤਰਾ ਬਣਦੀ ਹੈ, ਸਾਰੇ ਚੀਜ਼ਾਂ ਆਓ ਅਸੀਂ ਡਿਸਕਸ ਕਰ ਲੈਂਦੇ ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਵਾਲੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਕਹਿ ਰਹੇ ਹੋ ਮੈਮ ਕਿ ਔਰਤਾਂ ਦੇ ਵਿੱਚ ਇਸ ਤਰ੍ਹਾਂ ਦੀ ਵੀ ਪ੍ਰੈਗਨੈਂਸੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਹਦੀ ਜਾਨ ਨੂੰ ਵੀ ਖਤਰਾ, ਉਹਦੀ ਮਾਂ ਬਣਨ ਦੀਆਂ ਸੰਭਾਵਨਾ ਵੀ ਫ੍ਰੀ 50% ਜਿਹੜੀਆਂ ਉਹ ਘੱਟ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੀ ਕਿਹੜੀ ਪ੍ਰੈਗਨੈਂਸੀ ਹੈ ਜੀ?
ਸਰ, ਜਿਵੇਂ ਸਾਰੇ ਦਰਸ਼ਕ ਜਾਣੂ ਹੈਗੇ ਆ, ਟਿਊਬ ਦੇ ਵਿੱਚ ਬੱਚਾ ਜਦੋਂ ਠਹਿਰ ਜਾਂਦਾ ਹੈ, ਟਿਊਬ ਦੇ ਵਿੱਚ, ਟਿਊਬਲ ਪ੍ਰੈਗਨੈਂਸੀ ਉਸ ਨੂੰ ਬੋਲ ਦਿੰਦੇ ਆ ਸਰ।
ਕਾਹਦੇ 'ਚ ਜੀ? ਅੱਛਾ,
ਅਸੀਂ ਅੱਜ ਐਕਟੋਪਿਕ ਪ੍ਰੈਗਨੈਂਸੀ ਵੀ ਇਸ ਨੂੰ ਆਪਾਂ ਮੈਡੀਕਲ ਟਰਮ 'ਚ ਆਪਾਂ ਇਸ ਨੂੰ ਕਵਾਂਗੇ ਐਕਟੋਪਿਕ ਪ੍ਰੈਗਨੈਂਸੀ ਜੀ, ਔਰ ਉੱਦਾਂ ਇਸ ਨੂੰ ਆਪਾਂ ਕਹਿ ਸਕਦੇ ਹਾਂ ਟਿਊਬ ਦੇ ਵਿੱਚ ਬੱਚਾ ਠਹਿਰਨਾ ਯਾਨੀ ਟਿਊਬਲ ਪ੍ਰੈਗਨੈਂਸੀ।
ਐਕਟੋਪਿਕ, ਓਕੇ। ਇਹ ਟਿਊਬ ਦੇ ਵਿੱਚ ਬੱਚਾ ਕਿਵੇਂ ਠਹਿਰ ਸਕਦਾ ਮੈਮ? ਬੱਚਾ ਤੇ ਜਿਹੜੀ ਬੱਚੇਦਾਨੀ ਹੈ ਜੋ ਕੁਦਰਤ ਨੇ ਬਣਾਈ ਹੈ, ਔਰਤ ਦੇ ਅੰਦਰ ਜਿਹੜਾ ਸਿਸਟਮ ਫਿੱਟ ਕੀਤਾ ਹੈ, ਉੱਥੇ ਹੀ ਜਾ ਕੇ ਠਹਿਰਦੀ ਹੈ। ਟਿਊਬ ਦੇ ਵਿੱਚ ਕਿਵੇਂ ਪ੍ਰੈਗਨੈਂਸੀ ਹੋ ਜਾਊ?
ਜੀ, ਤੁਸੀਂ ਸਰ ਸਵਾਲ ਜਿਹੜਾ ਕੀਤਾ ਹੈ ਉਹ ਕਾਫੀ ਵਧੀਆ ਕੀਤਾ। ਜਿਵੇਂ ਹੁਣ ਆਪਾਂ ਗੱਲ ਕਰਦੇ ਹੈਗੇ ਆ ਕਿ ਬੱਚਾ ਤੁਸੀਂ ਕਹਿੰਦੇ ਹੋ ਬੱਚੇਦਾਨੀ 'ਚ ਠਹਿਰਦਾ, ਨੋ ਡਾਊਟ ਜਿਹੜਾ ਮੈਕੈਨਿਜ਼ਮ ਹੈ ਉਹ ਤਾਂ ਬੱਚੇਦਾਨੀ 'ਚ ਹੀ ਠਹਿਰਨਾ ਬੱਚਾ, ਪਰ ਬੱਚੇਦਾਨੀ 'ਚ ਨਾ ਠਹਿਰ ਕੇ ਇਹ ਕਿਤੇ ਹੋਰ ਠਹਿਰਦਾ।
ਹਾਂਜੀ, ਠੀਕ ਹੈ,
ਉਹ ਜਿਵੇਂ ਕਿ ਦੇਖੋ ਹੁਣ ਆਪਾਂ ਅਕੋਰਡਿੰਗ ਟੂ ਡਾਇਗਰਾਮ ਸਮਝੀਏ ਬੜਾ ਈਜ਼ੀ ਵੇ ਨਾਲ। ਵੈਸੇ ਤਾਂ ਸਾਡੇ ਕੋਲ ਇਹ ਪਿਆ ਔਰ ਇਹਦੇ 'ਚ ਯੂਟਰਸ ਸਰ ਇਹ ਵਾਲਾ ਹੈ ਨਾ, ਇਹ ਬੱਚੇਦਾਨੀ ਹੈ ਤੇ ਬੱਚਾ ਇੱਥੇ ਹੀ ਠਹਿਰਦਾ ਔਰ ਇਹ ਸ਼ੋਅ ਕੀਤਾ ਹੋਇਆ ਇਹ ਐਗ ਹੈ, ਇਹ ਟਿਊਬ ਦੇ ਵਿੱਚ ਪਿਆ ਐਗ ਤੇ ਇਹ ਸਪਰਮ ਹੈਗੇ ਸਰ, ਠੀਕ ਹੈ ਜੀ, ਜਿਹੜੇ ਵਾਈਟ ਵਾਈਟ ਹੈ ਇਹ ਸਪਰਮ ਹੈ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੇ ਵਾਈਟ ਵਾਈਟ,
ਹੁਣ ਇੱਥੇ ਸਪਰਮ ਨੇ ਤੇ ਐਗ ਨੇ ਮਿਲ ਕੇ ਟਿਊਬ ਦੇ ਵਿੱਚ ਜਾਇਗੋਟ ਬਣਨਾ ਔਰ ਇਹ ਜਾਇਗੋਟ 3 ਤੋਂ 4 ਦਿਨ ਇੱਥੇ ਸਟੇ ਕਰੇਗਾ, then ਇਹ ਟਰੈਵਲ ਕਰਕੇ ਫਿਰ ਇਹ ਯੂਟਰਸ ਚਲਾ ਜਾਂਦਾ।
ਹਾਂਜੀ,
ਇਸ ਨੂੰ ਕਹਿੰਦੇ ਐਕਿਊਰੇਟ ਪ੍ਰੈਗਨੈਂਸੀ, ਮਤਲਬ ਸਹੀ ਪ੍ਰੈਗਨੈਂਸੀ ਬੱਚੇਦਾਨੀ 'ਚ ਹੋ ਗਈ।
ਠੀਕ ਹੈ, ਠੀਕ ਹੈ,
ਪਰ ਜਦੋਂ ਅਪਾਨ ਵਾਯੂ ਵਾਤ ਦੋਸ਼ ਦੇ ਕਾਰਨ, ਪ੍ਰਾਣ ਦੋਸ਼ ਦੇ ਕਾਰਨ ਇਹ ਇੱਥੇ ਹੀ ਐਗ ਰਹਿ ਜਾਂਦਾ ਹੈ, ਸਪਰਮ ਤਾਂ ਮਿਲ ਗਿਆ, ਜਾਇਗੋਟ ਤਾਂ ਬਣ ਗਿਆ, ਤੇ ਉਹ ਜਿਹੜਾ ਬੱਚਾ ਹੈ ਨਾ ਉਹ ਇੱਥੇ ਹੀ ਗਰੋ ਕਰਨਾ ਸ਼ੁਰੂ ਕਰ ਦਿੰਦਾ।
ਜੀ, ਜਿਸ ਤਰ੍ਹਾਂ
ਮਤਲਬ ਜਿਸ ਥਾਂ ਦੇ ਉੱਤੇ ਆਂਡਾ ਪਿਆ ਹੈ, ਸਪਰਮ ਨੇ ਆ ਕੇ ਉੱਥੇ ਮਿਲਿਆ, ਪਰ ਆਂਡੇ 'ਚ ਇੰਨੀ ਜਾਨ ਨਹੀਂ ਹੈ ਕਿ ਉਹ ਟਰੈਵਲ ਕਰਕੇ ਬੱਚੇਦਾਨੀ ਦੇ ਤੱਕ ਪਹੁੰਚ ਸਕੇ, ਆਪਣੀ ਮੰਜ਼ਿਲ ਤੱਕ ਪਹੁੰਚ ਸਕੇ ਜੋ ਕੁਦਰਤ ਨੇ ਨਿਸ਼ਚਿਤ ਕੀਤੀ ਹੈ।
ਬਿਲਕੁਲ। ਇਹਦਾ ਕਾਰਨ ਇਹ ਹੈ ਕਿ ਜਿਹੜਾ ਇਹ ਐਗ ਹੈ ਨਾ ਸਰ, ਨੋ ਡਾਊਟ, ਮੈਂ ਸਿੱਧੇ ਸਿੱਧੇ ਸ਼ਬਦਾਂ 'ਚ ਕਵਾਂ ਕਿ ਜਿਹੜਾ ਇਹ ਜਾਇਗੋਟ ਬਣਿਆ, ਇਹ ਸੁਸਤ, ਸਟ੍ਰੈਸ ਦਾ ਭਰਿਆ, ਕਿਉਂਕਿ ਇਹ ਆਪਣੀ ਆਪਟੀਮਲ ਜਗ੍ਹਾ ਤੇ ਜਾ ਹੀ ਨਹੀਂ ਪਾ ਰਿਹਾ। ਤੇ ਇਹ ਜਿਹੜੀ ਪ੍ਰੈਗਨੈਂਸੀ ਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ਸਮ ਟਾਈਮ ਟਿਊਬ 'ਚ ਵੀ ਹੋ ਜਾਂਦੀ ਹੈਗੀ ਹੈ ਔਰ ਸਮ ਟਾਈਮ ਇਹ ਸਰਵਿਕਸ ਦੇ ਵਿੱਚ ਵੀ ਹੋ ਜਾਂਦੀ ਹੈ, ਐਬਡੋਮੀਨਲ ਦੇ ਵਿੱਚ ਵੀ ਹੋ ਜਾਂਦੀ ਹੈਗੀ ਹੈ। ਇਹ ਪ੍ਰੈਗਨੈਂਸੀ ਯੂਟਰਸ ਦੇ ਵਿੱਚ ਨਾ ਹੋਣ ਕਰਕੇ ਆਲੇ ਦੁਆਲੇ ਓਵਰੀਅਨ ਪ੍ਰੈਗਨੈਂਸੀ ਵੀ, ਈਵਨ ਕਿਤੇ ਵੀ ਹੋਰ ਪ੍ਰੈਗਨੈਂਸੀ ਹੋਣਾ, ਉਸ ਨੂੰ ਕਹਿ ਦਿੰਦੇ ਐਕਟੋਪਿਕ ਪ੍ਰੈਗਨੈਂਸੀ।
ਠੀਕ ਹੈ।
ਜਿਹਦੀ ਅਸੀਂ ਅੱਜ
ਫਿਰ ਇਹ ਚਲੋ, ਇਹਦਾ ਫਿਰ ਕਾਰਨ ਕੀ ਬਣ ਸਕਦਾ ਜੀ ਤੁਹਾਡੇ ਮੁਤਾਬਕ? ਤੁਹਾਡਾ ਤਜਰਬਾ ਬੜਾ ਲੰਮਾ ਹੈ ਤੇ ਹੁਣ ਸਵਾਲ ਓਬਵੀਅਸਲੀ ਗੱਲ ਹੈ ਮੇਰੇ ਮਨ ਦੇ ਵਿੱਚ ਜਿਹੜਾ ਚੱਲ ਰਿਹਾ ਹੈ ਕਿ ਇਹ ਪ੍ਰੈਗਨੈਂਸੀ ਇੱਥੇ ਇਸ ਥਾਂ ਤੇ ਹੋਣ ਦੀ ਥਾਂ ਤੇ ਇਸ ਥਾਂ ਤੇ ਕਿਉਂ ਹੋਈ? ਹੁਣ ਸਵਾਲ ਇਹ ਹੈ ਜੀ।
ਸਭ ਤੋਂ ਵੱਡਾ ਜਿਹੜਾ ਕਾਰਨ ਹੈ ਸਰ, ਇਹ ਤਾਂ ਜਦੋਂ ਇੱਕ ਵਾਰੀ ਮੰਨ ਲਓ ਪ੍ਰੈਗਨੈਂਸੀ ਹੋ ਜਾਂਦੀ ਹੈ ਟਿਊਬ ਦੇ ਵਿੱਚ ਜਾਂ ਕਿਤੇ ਵੀ ਹੋਰ, ਤਾਂ ਉਹ ਰੀਅਕਰ ਹੋਣ ਦਾ ਪੂਰਾ ਪੂਰਾ ਖਤਰਾ ਰਹਿੰਦਾ ਹੈ।
ਰੀਅਕਰ ਮਤਲਬ?
ਦੁਬਾਰਾ ਹੋਣ ਦਾ, ਉੱਥੇ ਹੀ। ਦੁਬਾਰਾ ਹੀ ਉੱਥੇ ਹੋਣ ਦਾ ਖਤਰਾ ਰਹਿੰਦਾ ਹੈ। ਕਿਉਂ? ਸਭ ਤੋਂ ਵੱਡਾ ਕਾਰਨ, ਅਸੀਂ ਸਟ੍ਰੈਸ ਨੂੰ ਵੀ ਅੱਜ ਇੱਕ ਡਿਫਾਈਨ ਕਰਾਂਗੇ ਕਿ ਸਟ੍ਰੈਸ ਲੈਵਲ ਜਿਹੜਾ ਉਹ ਕਿੱਥੋਂ ਤੱਕ ਵੱਧ ਜਾਂਦਾ ਹੈਗਾ।
ਅੱਛਾ ਮੈਮ, ਠੀਕ ਹੈ, ਮੈਂ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਪਰ ਅਗਰ ਪ੍ਰੈਗਨੈਂਸੀ ਇੱਥੇ ਹੋਵੇ ਜਾਂ ਇੱਥੇ ਹੋਵੇ, ਫਿਰ ਫਰਕ ਕੀ ਹੈ ਜੀ? ਫਰਕ ਤਾਂ ਕੁਝ ਨਹੀਂ ਹੈਗੀ, ਤਾਂ ਉਹ ਜਿਹੜੀ ਔਰਤ ਦੇ ਪੇਟ ਦੇ ਅੰਦਰ ਹੀ ਹੈ, ਇੱਥੇ ਹੈ, ਇੱਥੇ, ਉਹਦੇ 'ਚ ਕੀ ਫਰਕ ਪਊਗਾ ਜੀ?
ਸਰ, ਹੁਣ ਜੇ ਬੱਚੇ ਨੂੰ ਆਪਟੀਮਲ ਜਗ੍ਹਾ ਨਹੀਂ ਮਿਲੇਗੀ, ਖੁਰਾਕ ਕਿੱਥੇ ਮਿਲਣੀ ਹੈ?
ਆਪਟੀਮਲ ਮਤਲਬ?
ਸਹੀ ਜਗ੍ਹਾ। ਬੱਚੇ ਨੂੰ, ਐਗ ਨੂੰ, ਜਿਹੜਾ ਜਾਇਗੋਟ ਤਿਆਰ ਹੋ ਗਿਆ, ਉਸ ਨੂੰ ਸਹੀ ਜਗ੍ਹਾ ਤਾਂ ਯੂਟਰਸ ਹੀ ਹੈ ਨਾ ਸਰ। ਹੁਣ ਉਹਦੀ ਸਹੀ ਜਗ੍ਹਾ ਕੋਈ ਹੋਰ ਤਾਂ ਹੈ ਨਹੀਂ, ਕਿਉਂਕਿ ਬੱਚੇ ਨੂੰ ਗਰੋ ਕਰਨ ਵਾਸਤੇ ਕੀ ਚਾਹੀਦਾ? ਪਲੇਜ਼ੈਂਟਾ ਦੇ ਥਰੂ ਖੁਰਾਕ ਚਾਹੀਦੀ ਹੈ, ਵੈਲ ਨਿਊਟ੍ਰੀਸ਼ਨਸ ਚਾਹੀਦੇ ਹੈ। ਉਹ ਉਹਨੂੰ ਕਿਤੇ ਹੋਰ ਕਿੱਦਾਂ ਮਿਲ ਪਾਣਗੇ? ਕਿਉਂਕਿ ਯੂਟਰਸ ਦੇ ਥਰੂ ਹੀ ਪਲੇਜ਼ੈਂਟਾ ਨੂੰ ਸਾਰੀ ਖੁਰਾਕ ਮਿਲਣੀ ਹੈ। ਔਰ ਸਮ ਟਾਈਮ ਕਿਤੇ ਹੋਰ ਵੀ ਮਿਲਦੀ ਹੈ ਤਾਂ ਉਹਨੂੰ ਪਲੇਜ਼ੈਂਟਾ ਦੇ ਥਰੂ ਡਾਈਟ ਮਿਲਣੀ ਸ਼ੁਰੂ ਹੋ ਜਾਂਦੀ ਹੈ, ਪਰ ਉਹ ਬੱਚਾ ਖਰਾਬ ਹੋ ਜਾਂਦਾ, ਉਹ ਅੰਗ ਖਰਾਬ ਹੋ ਜਾਂਦਾ ਹੈ, ਬੱਚਾ ਖਰਾਬ ਹੋ ਜਾਏਗਾ, ਕਿਉਂਕਿ ਬੱਚੇ ਨੂੰ ਸਪੇਸ ਨਹੀਂ ਮਿਲ ਰਿਹਾ ਉੱਥੇ ਐਨਫ ਗਰੋਥ ਵਾਸਤੇ ਸਰ। ਉਹ 3 3.5 ਕਿਲੋ ਉਹਦਾ ਸਰ ਜਿਹੜੀ ਟਿਊਬ ਹੈ, ਟਿਊਬ ਮੈਂ ਹੁਣ ਜ਼ਿਆਦਾ ਨਾ ਕਵਾਂ ਤਾਂ ਧਾਗੇ ਤਰ੍ਹਾਂ ਪਤਲੀ, ਜਿਵੇਂ ਪਹਿਲਾਂ ਵੀ ਕਿਹਾ ਕਿ ਟਿਊਬ ਬਹੁਤ ਸਫਿਸਟੀਕੇਟਿਡ ਪਾਰਟ ਹੈ, ਉਹ ਇੰਨੀ ਹਲਕੀ ਹੁੰਦੀ ਹੈ, ਇੰਨੀ ਪਤਲੀ ਹੁੰਦੀ ਹੈ ਕਿ ਜਦੋਂ ਉਹ ਗਰੋ ਕਰਦਾ, ਹੁਣ ਜਿਵੇਂ ਦੇਖੋ ਅਸੀਂ ਇਹ ਮੈਕੈਨਿਜ਼ਮ ਸਮਝਿਆ ਸੀਗਾ, ਮੰਨ ਲਓ ਹੁਣ ਇਹ ਟਿਊਬ ਹੈ ਸਰ, ਹੈ ਨਾ, ਇਹ ਟਿਊਬ ਹੈ ਔਰ ਇਹਦੇ ਵਿੱਚ ਬੱਚਾ ਠਹਿਰ ਗਿਆ, ਮੰਨ ਲਓ ਇੱਥੇ ਠਹਿਰ ਗਿਆ ਜਾਇਗੋਟ। ਹੁਣ ਇਹਨੇ ਗਰੋ ਤਾਂ ਕਰਨਾ ਨਾ ਸਰ, ਕਿਉਂਕਿ ਜਿਵੇਂ ਜਿਵੇਂ ਟਾਈਮ ਵਧੂਗਾ ਇਹਨੇ ਗਰੋ ਕਰਨਾ। ਇਹ ਐਗ ਜਿਹੜਾ ਹੈ ਇਹ ਗਰੋ ਕਰੇਗਾ, ਪਰ ਟਿਊਬ ਫਟ ਜਾਏਗੀ ਉੱਥੇ, ਜਿਸ ਨੂੰ ਬੋਲਦੇ ਐਗ ਟਿਊਬ ਰਪਚਰ ਹੋ ਗਈ।
ਟਿਊਬ ਫਟ ਜਾਂਦੀ ਹੈ ਸਰ ਉੱਥੇ।
ਫਟਣ ਤੋਂ ਬਾਅਦ ਜੀ?
ਫਟਣ ਤੋਂ ਬਾਅਦ ਤਾਂ ਜੇ ਹੁਣ ਅਸੀਂ ਦੋ ਸਾਇੰਸ ਦੀ ਗੱਲ ਕਰਦੇ ਹਾਂ, ਮਾਡਰਨ ਸਾਇੰਸ ਤੇ ayurveda ਸਾਇੰਸ।
ਠੀਕ ਹੈ।
ਜਦੋਂ ਫਟ ਗਈ, ਫਟਣ ਬਾਅਦ ਡਾਕਟਰ ਦੇ ਕੋਲ ਉਹਨਾਂ ਨੇ ਜਾਣਾ ਤਾਂ ਡਾਕਟਰ ਨੇ ਤਾਂ ਟਿਊਬ ਕੱਢ ਦੇਣੀ ਹੈ।
ਠੀਕ ਹੈ।
ਜੇ ਟਿਊਬ ਕੱਢਤੀ ਸਰ, ਇੱਕ ਟਿਊਬ ਚ ਗਈ ਸਮਝ ਲਓ, ਤਾਂ ਟਿਊਬ ਦਾ ਹੀ ਮੇਨ ਰੋਲ ਹੈ, ਤਾਂ ਪ੍ਰੈਗਨੈਂਸੀ ਦੇ ਚਾਂਸ ਖਤਮ ਹੀ ਹੋ ਜਾਂਦੇ। ਐਟ ਲੀਸਟ ਅਸੀਂ ਇਹਨੂੰ ਕਹੀਏ ਕਿ 30-40%, ਡਾਕਟਰਸ ਲੋਕ ਕਹਿੰਦੇ 50% ਚਾਂਸ ਹੈਗੇ ਕਿ ਤੁਹਾਡੇ ਕੋਲ ਇੱਕ ਟਿਊਬ ਹੈ, ਪਰ ਮੈਂ ਕਹਾਂਗੀ ਇੱਕ ਟਿਊਬ ਦੇ ਵਿੱਚ ਚਾਂਸ ਖਤਮ ਹੀ ਹੋ ਜਾਂਦੇ 30-40%। ਕਿਉਂ? ਕਿਉਂਕਿ ਉਦੋਂ ਬਾਅਦ ਲੇਡੀ ਨੇ ਸਟ੍ਰੈਸ 'ਚ ਵੀ ਤਾਂ ਰਹਿਣਾ ਨਾ, ਜਿਹੜੀ ਅੱਜ ਦੇ ਟਾਈਮ ਤੇ ਹੋ ਰਹੀ ਹੈ। ਅਸੀਂ ਕਹਿ ਨਹੀਂ ਰਹੇ ਵੀ ਰਹੋ, ਪਰ ਰਹਿਣਾ ਆ ਉਸਨੇ, ਕਿਉਂਕਿ ਇੱਕ ਟਿਊਬ ਨਿਕਲ ਗਈ ਹੈ ਨਾ।
ਠੀਕ ਹੈ।
ਤੇ ਇਹ ਜਿਹੜੇ ਸਰ ਇਹਦਾ ਸਭ ਤੋਂ ਵੱਡਾ, ਹੁਣ ਅਗਰ ਸਾਇੰਟੀਫਿਕਲੀ ਇਹਦੇ ਕਾਜ਼ਸ ਦੇਖੀਏ ਵੀ ਇਹ ਹੁੰਦਾ ਕਿਉਂ ਹੈ।
ਬਚਾਅ ਹੋ ਸਕਦਾ ਜੀ ਇਸ ਤਰ੍ਹਾਂ ਦੀ ਪ੍ਰੈਗਨੈਂਸੀ ਤੋਂ? ਹੁਣ ਆਪਾਂ ਪਹਿਲਾਂ ਇਸ ਤੋਂ ਪਹਿਲਾਂ ਕਿ ਹੋਰ ਡਿਟੇਲ 'ਚ ਜਾਈਏ, ਇਹ ਦੱਸੋ ਵੀ ਇਸ ਪ੍ਰੈਗਨੈਂਸੀ ਤੋਂ ਬਚਾਅ ਹੋ ਸਕਦਾ?
ਸਰ, ਇਹ ਤੋਂ ਬਚਣ ਵਾਸਤੇ ਆਪਾਂ ਨੇ ਸੌਖਾ ਕੰਮ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਸਰ ਆਪਣੇ ਦਿਮਾਗ ਤੇ ਕੰਮ ਕਰਨਾ।
ਠੀਕ ਹੈ।
ਮੀਨਜ਼ ਇੱਕ ਬਿਮਾਰੀ ਦਾ ਨਾਂ ਅਸੀਂ ਲੈ ਰਹੇ ਹੈਗੇ ਆ ਵੀ ਇਹ ਪ੍ਰੋਬਲਮ ਆਂਦੀ ਕਿਉਂ ਹੈ। ਹੁਣ ਮੇਰੇ ਦਰਸ਼ਕ ਇਹ ਸੋਚ ਰਹੇ ਹੋਣਗੇ ਕਿ ਮੈਡਮ ਸਾਨੂੰ ਪ੍ਰੋਬਲਮ ਆਵੇ ਹੀ ਨਾ, ਹਨਾ।
ਠੀਕ ਹੈ। ਠੀਕ ਹੈ।
ਸਭ ਤੋਂ ਵੱਡੀ ਡਿਜ਼ੀਜ਼ ਤਾਂ ਸਰ ਇਹਦੇ ਆਉਣ ਦੀ ਹੈਗੀ ਹੈ ਕਿ ਮਾਲੀਖੋਲੀਆ।
ਮਾਲੀਖੋਲੀਆ।
ਸਰ, ਮਾਲੀਖੋਲੀਆ ਪੰਜਾਬੀ ਚ ਕਹਿ ਦਿੰਦੇ ਆ, ਮੈਲਨਕੋਲੀਆ ਡਿਜ਼ੀਜ਼ ਹੈਗੀ ਹੈ। ਇਹ ਡਿਜ਼ੀਜ਼ ਜਦੋਂ ਹੋ ਜਾਂਦੀ ਹੈ, ਮੀਨਸ ਸੌਖੇ ਸ਼ਬਦਾਂ ਵਿੱਚ ਜਦੋਂ ਦਿਮਾਗ ਤੇ ਸਟ੍ਰੈਸ ਰਹਿੰਦੀ ਹੈ, ਨੀਂਦ ਡਿਸਟਰਬ ਰਹਿੰਦੀ ਹੈ, ਹਰ ਵੇਲੇ ਅਸੀਂ ਸੋਚੀ ਜਾਂਦੇ ਰਹਿੰਦੇ ਆ, ਓਵਰਆਲ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਤਾਂ ਉਸ ਨੂੰ ਪੰਜਾਬੀ ਚ ਕਹਿ ਦਿੰਦੇ ਇਹ ਜਿਹੜੀ ਡਿਜ਼ੀਜ਼ ਹੈ ਇਹ ਮਾਲੀਖੋਲੀਆ ਹੈ।
ਵਜ਼ਨ ਰਹਿੰਦਾ। ਓਕੇ।
ਅਗਰ ਅਸੀਂ ਮੈਡੀਕਲ ਟਰਮ ਦੇ ਅਕੋਰਡਿੰਗ ਲਈਏ ਤਾਂ ਇਹ ਮੈਲਨਕੋਲੀਆ ਇਹ ਡਿਜ਼ੀਜ਼ ਹੋ ਜਾਂਦੀ ਹੈ।
ਠੀਕ ਹੈ।
ਅਸੀਂ ਇਹ ਡਿਜ਼ੀਜ਼ ਹੁੰਦੀ ਕਿਉਂ ਹੈ? ਹੁਣ ਕਾਰਨ ਇਹ ਵੀ ਹੈ ਸਰ।
ਸਵਾਲ ਇਹ ਵੀ ਹੈ ਵੀ ਇਹ ਮਾਲੀਖੋਲੀਆ ਆਇਆ ਕਿੱਥੋਂ?
ਹੈ ਇਹ ਮਾਲੀਖੋਲੀਆ ਕੀ ਬਲਾ ਹੈ ਤੇ ਕੀ ਜੜ ਹੈ ਜਿਹੜੀ ਸਾਨੂੰ ਪ੍ਰੋਬਲਮ ਉਹ ਸਾਨੂੰ ਪਤਾ ਵੀ ਨਹੀਂ ਲੱਗਦਾ।
ਹਾਂਜੀ ਹਾਂਜੀ, ਠੀਕ।
ਸਰ, ਇਹ ਡਿਜ਼ੀਜ਼ ਨਾ ਮੈਂ ਤੁਹਾਨੂੰ ਸਹੀ ਦੱਸਾਂ, ਅੱਜ ਮੈਂ ਟੌਪਿਕ ਕਿਉਂ ਲਿਆ, ਮੇਰੇ ਕੋਲ ਕੱਲ USA ਦੇ ਕਪਲ ਸੀਗੇ। ਹੁਣ USA ਰਹਿੰਦੀ ਕਪਲ, ਦੋ ਲੇਡੀਜ਼ ਮੇਰੇ ਕੋਲ, ਦੋਨੋਂ ਸਰ ਇਹ ਇਦਾਂ ਹੀ ਕਰਕੇ ਬੈਠੀਆਂ, ਇਦਾਂ ਹੀ ਕਰਕੇ ਬੈਠੀਆਂ, ਬਸ ਸਮਾਈਲ। ਮੈਂ ਗੱਲ ਕਰ ਰਹੀ ਹਾਂ, ਤੁਹਾਨੂੰ ਪਤਾ ਵੀ ਹੁਣ ਆਪਾਂ ਹੁਣ ਵੀ ਗੱਲ ਕਰ ਰਹੇ ਹਾਂ, ਮੈਂ ਹਮੇਸ਼ਾ ਕੋਈ ਨਾ ਕੋਈ ਗੱਲ ਵਿੱਚ ਦੀ ਜ਼ਰੂਰ ਛੱਡਦੀ ਹਾਂ ਤਾਂ ਕਿ ਜਿਹੜਾ ਸਟ੍ਰੈਸ ਲੈਵਲ ਉਹ ਜਦੋਂ ਦੋ ਪਾਰਟੀਆਂ, ਹਾਂ, ਕਮਿਊਨੀਕੇਸ਼ਨ, ਜਦੋਂ ਆਪਾਂ ਦੋ ਪਾਰਟੀ 'ਚ ਕਨਵਰਸੇਸ਼ਨ ਚੱਲ ਰਹੀ ਹੈ, ਅਸੀਂ ਕੁਛ ਨਾ ਕੁਛ ਫੰਨੀ ਗੱਲ ਜ਼ਰੂਰ ਰੱਖਦੇ ਹਾਂ ਤਾਂ ਕਿ ਮਾਈਂਡ ਤੇ ਅਸੀਂ ਸਟ੍ਰੈਸ ਲੈ ਕੇ ਉਸ ਗੱਲ ਨੂੰ ਨਾ ਮਤਲਬ ਚਿੱਚੜ ਜਿਹਾ ਨਾ ਬਣੀਏ, ਤਾਂ ਉਹ ਕੁਛ ਨਾ ਕੁਛ ਕਨਵਰਸੇਸ਼ਨ ਦੇ ਵਿੱਚ ਹਾਂ, ਰਿਦਮ ਜ਼ਰੂਰੀ ਹੈ ਸਰ, ਹਨਾ।
ਰਿਲੀਜ਼ ਹੁੰਦਾ ਰਹੇ, ਰਿਲੀਜ਼। ਠੀਕ ਹੈ। ਹਲਕਾਪਨ। ਠੀਕ ਹੈ। ਠੀਕ ਹੈ।
ਤੇ ਸਰ ਉਹ ਲੇਡੀ ਨਹੀਂ, ਮਤਲਬ ਉਹ ਸਮਾਈਲ ਸਮੂਈਲ ਮਤਲਬ ਹੀ ਨਹੀਂ। ਤਾਂ ਉਹਦਾ ਕੀ ਸੀਗਾ, ਜਦੋਂ ਮੈਂ ਜੱਜ ਕੀਤਾ, ਸਾਨੂੰ ਟੈਸਟਾਂ ਦੀ ਲੋੜ ਨਹੀਂ ਪੈਂਦੀ sir, being an Ayurveda doctor ਸਾਨੂੰ ਨਹੀਂ ਜ਼ਰੂਰ, ਅਸੀਂ ਤਾਂ ਬੰਦਾ ਦੇਖ ਕੇ ਦੱਸ ਦਿੰਦੇ ਇਹਨੂੰ ਪ੍ਰੋਬਲਮ ਕੀ ਹੈ, ਪਰਸਨ ਦੇਖ ਕੇ ਦੱਸ ਦਿੰਦੇ ਉਹਨੂੰ ਪ੍ਰੋਬਲਮ ਕੀ ਹੈ।
ਓਕੇ।
ਸਰ, ਉਹਦਾ ਕੋਰਟੀਸੋਲ ਹਾਰਮੋਨ ਉਹ ਐਲੀਵੇਟ ਹੋਇਆ ਹੋਇਆ ਸੀਗਾ।
ਕਾਰਟੀਸੋਲ, ਹੁਣ ਮੈਮ ਬੜੀਆਂ ਅਲੱਗ-ਅਲੱਗ ਟਰਮਾਂ ਤੁਸੀਂ ਅੱਜ ਸਾਨੂੰ ਦੱਸ ਰਹੇ ਹੋ, ਡਾਕਟਰੀ ਟਰਮਾਂ ਨੇ, ਸਾਨੂੰ ਤਾਂ ਸਹਿਜ ਸੁਭਾਅ ਦੱਸੋ ਵੀ ਇਹ ਕਾਰਟੀਸੋਲ ਕੀ ਹੁੰਦਾ ਜੀ?
ਸਰ, ਹੁਣ ਤੁਸੀਂ ਇਹ ਦੱਸੋ ਵੀ ਜੋ ਵੀ ਸਾਡਾ ਰੀਪਰੋਡਕਟਿਵ ਆਰਗਨ ਹੈ, ਇਹਦਾ ਫੰਕਸ਼ਨ ਕਿੱਥੋਂ ਹੁੰਦਾ?
ਮਾਈਂਡ ਨਾਲ ਹੀ ਹੈ ਜੀ।
ਦਿਮਾਗ ਤੋਂ, ਹਨਾ। ਹੁਣ ਇਹ ਦਿਮਾਗ ਦੇ ਵਿੱਚ ਸਰ ਹਾਰਮੋਨਸ ਹੁੰਦੇ ਆ, ਜਿਵੇਂ ਕਿ ਹਾਈਪੋਥੈਲਮਸ ਹੋ ਗਿਆ, ਤੇ ਇਹ ਜਦੋਂ ਇਨਕਰੀਜ਼ ਹੋ ਜਾਂਦਾ ਹੈਗਾ, ਹਾਈਪੋਥੈਲਮਸ ਇਨਕਰੀਜ਼ ਹੋ ਜਾਏਗਾ ਸਰ, ਉਦੋਂ ਕੋਰਟੀਸੋਲ ਲੈਵਲ ਪਿਚੂਟਰੀ ਗਲੈਂਡ ਦੇ ਥਰੂ ਡਿਸਟਰਬ ਹੋਏਗਾ, ਤਾਂ ਪ੍ਰੋਪਰ ਮੈਸੇਜ ਨਹੀਂ ਜਾਣਾ। ਜਦੋਂ ਪ੍ਰੋਪਰ ਮੈਸੇਜ ਹੀ ਨਹੀਂ ਜਾਣਾ ਤਾਂ ਸਰ, ਜੇ ਲੇਡੀ ਜਿੱਥੇ ਬੱਚਾ ਜੰਮਣਾ ਆ ਉਹ ਸੁਸਤ ਆ, ਸਪਰਮ ਸੁਸਤ ਹੈ, ਐਗ ਸੁਸਤ ਹੈ, ਤੇ ਸਾਡਾ ਉਹਦਾ ਕਸੂਰ ਕੀ ਹੈ ਟਿਊਬਲ ਪ੍ਰੈਗਨੈਂਸੀ ਦਾ? ਉਹ ਤਾਂ ਆਬਵੀਅਸ ਹੋਣੀ ਹੋਣੀ ਹੈ ਨਾ ਸਰ। ਤਾਂ ਅਸੀਂ ਮਾਲੀ ਖੋਲੀਆਂ ਨੂੰ ਉਹਦਾ ਖੋਲ ਕੇ ਧਰ ਦੇਣਾ, ਅਸੀਂ ਉਹਦੇ ਮਾਲੀ ਨਹੀਂ ਬਣਨਾ, ਉਹਨੂੰ ਜੜੋਂ ਪੁੱਟ ਦੇਣਾ ਸਰ।
ਠੀਕ ਹੈ, ਕਿਵੇਂ ਪੁੱਟਿਆ ਜਾਊਗਾ ਜੀ?
ਸਰ, ਇਹਦਾ ਬਹੁਤ ਸੌਖਾ ਤਰੀਕਾ ਹੈ। ਅਸੀਂ ਅਪਾਨ ਵਾਯੂ ਤੇ ਕੰਮ ਕਰਨਾ ਹੈ, ਫਿਰ ਅਸੀਂ ayurveda ਦੀ ਗੱਲ ਕਰਾਂਗੇ। ਹੁਣ ਸਾਡੀ ਬਾਡੀ ਦੇ ਵਿੱਚ ਅਪਾਨ ਬਣਦੀ ਕਿਉਂ ਹੈ?
ਅੱਛਾ ਮੈਮ, ਠੀਕ ਹੈ, ਅਸੀਂ ਗੱਲਬਾਤ ਸਾਰੀ ਸਮਝਾਵਾਂਗੇ ਸਾਡੇ ਦਰਸ਼ਕਾਂ ਨੂੰ। ਹੁਣ ਸਾਨੂੰ ਇੱਕ ਮਤਲਬ ਸਿੰਪਲ ਜਿਹੇ ਸ਼ਬਦਾਂ 'ਚ ਸਮਝਾਇਓ, ਜਿਵੇਂ ਤੁਸੀਂ ਸਮਝਾ ਰਹੇ ਹੋ ਬਹੁਤ ਬਿਹਤਰੀਨ ਢੰਗ ਨਾਲ, ਸਾਰੀ ਗੱਲ ਸਾਡੀਆਂ ਭੈਣਾਂ ਨੂੰ ਸਮਝ ਜ਼ਰੂਰ ਆ ਰਹੀ ਹੋਣੀ ਹੈ। ਜਦੋਂ ਟਿਊਬ ਪ੍ਰੈਗਨੈਂਸੀ ਹੋ ਗਈ, ਬੜੀ ਖਤਰਨਾਕ ਹੈ, ਤੁਸੀਂ ਦੱਸ ਰਹੇ ਹੋ ਵੀ ਜਾਨ ਤੱਕ ਵੀ ਜਾ ਸਕਦੀ ਹੈ ਇਹਦੇ 'ਚ ਅਗਰ ਵੇਲੇ ਸਿਰ ਇਹਨੂੰ ਡਿਟੈਕਟ ਨਾ ਕੀਤਾ ਜਾਵੇ, ਇਹਦਾ ਟ੍ਰੀਟਮੈਂਟ ਨਾ ਲਿਆ ਜਾਵੇ। ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਕਿ ਇਹ ਪ੍ਰੈਗਨੈਂਸੀ ਨੈਚੁਰਲ ਕਨਸੀਵਿੰਗ ਵਾਲੀ ਹੈਗੀ ਆ, ਯਾਨੀ ਕਿ ਜਿਸ ਥਾਂ ਦੇ ਉੱਤੇ ਪ੍ਰੈਗਨੈਂਸੀ ਹੋਣੀ ਚਾਹੀਦੀ ਸੀ ਇਹ ਪ੍ਰੈਗਨੈਂਸੀ ਉਸ ਥਾਂ ਤੇ ਹੋਈ ਹੈ ਜਾਂ ਇੱਧਰ ਉੱਧਰ ਗੈਰ ਕੁਦਰਤੀ ਥਾਂ ਤੇ ਹੋਗੀ? ਉਹਦੇ ਕੋਈ ਸੰਕੇਤ, ਕੋਈ ਲੱਛਣ ਹੁੰਦੇ ਨੇ?
ਸਭ ਤੋਂ ਵੱਡਾ ਸੰਕੇਤ ਤਾਂ ਐਬਨੋਰਮਲ ਸਪੌਟਿੰਗ ਲੱਗਦੇ ਰਹਿਣਾ, ਲੱਗਦੇ ਰਹਿਣਾ, ਲੱਗਦੇ ਰਹਿਣਾ, ਹਾਂ ਲੱਗਦੇ, ਜਦੋਂ ਹੁੰਦੀ ਰਹਿੰਦੀ ਨਾ, ਹਲਕੀ ਹਲਕੀ ਸਪੌਟਿੰਗ ਹੁੰਦੀ ਰਹਿੰਦੀ ਹੈ, ਪਰ ਪ੍ਰੈਗਨੈਂਸੀ ਵੀ ਆਈ ਹੁੰਦੀ ਹੈਗੀ ਹੈ, ਜਾਂ ਇਸ ਨੂੰ ਐਬਨੋਰਮਲ ਬਲੀਡਿੰਗ ਕੰਸੀਡਰ ਕਰੋ, ਜਾਂ ਐਬਡੋਮੀਨਲ ਪੇਨ ਹੁੰਦੀ ਹੈ, ਲੇਡੀ ਦੇ ਬੁਰੀ ਤਰ੍ਹਾਂ ਪੇਨ ਹੁੰਦਾ ਐਬਡੋਮਨ ਦੇ ਵਿੱਚ।
ਦਾਗ ਲੱਗਦੇ ਰਹਿਣਾ, ਠੀਕ ਹੈ,
ਅਗਰ ਉਹ ਟਿਊਬ ਦੇ ਵਿੱਚ ਨਹੀਂ ਹੈ ਤਾਂ ਐਬਡੋਮਨ 'ਚ ਪੇਨ ਹੋਏਗੀ, ਅਗਰ ਟਿਊਬ ਦੇ ਵਿੱਚ ਹੈ ਤਾਂ ਉਸ ਦਾ ਇੱਕ ਪਾਸਾ, ਮਤਲਬ ਜੇ ਉਹ ਰਾਈਟ ਸਾਈਡ ਟਿਊਬ 'ਚ ਹੈ ਤਾਂ ਰਾਈਟ ਸਾਈਡ, ਅਗਰ ਲੈਫਟ ਟਿਊਬ ਵਿੱਚ ਤਾਂ ਲੈਫਟ ਸਾਈਡ, ਮੀਨਸ ਉਸ ਨੂੰ ਐਬਨੋਰਮਲ ਪੇਨ ਜਾਂ ਆਪਾਂ ਸਪੌਟਿੰਗ ਤੋਂ ਇੰਡੀਕੇਟ ਕਰੀਏ। ਜੇ ਇਹ ਦੋ ਪ੍ਰੋਬਲਮ ਆਪਾਂ ਨੂੰ ਹੈਗੀਆਂ, 10 ਦਿਨ ਵੀ ਰਹਿ ਗਈਆਂ, ਸਾਨੂੰ ਬਹੁਤ ਜਲਦੀ ਡਾਕਟਰ ਨਾਲ ਮਿਲਣਾ ਚਾਹੀਦਾ ਹੈ, TVS ਕਰਾਉਣੀ ਚਾਹੀਦੀ ਹੈਗੀ ਹੈ, ਬੀਟਾ HCG ਕਰਾਉਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗ ਜਾਏ ਵੀ ਇਹ ਪ੍ਰੈਗਨੈਂਸੀ ਨਾਰਮਲ ਨਹੀਂ ਹੈ, ਐਬਨੋਰਮਲ ਹੈ।
ਠੀਕ ਹੈ। ਟਿਊਬ ਬਚਾਈ ਜਾ ਸਕਦੀ ਹੈ ਜੇ ਇਸ ਤਰ੍ਹਾਂ ਦੀ ਪ੍ਰੈਗਨੈਂਸੀ ਹੋ ਜੇ? ਹੁਣ ਸਵਾਲ ਇਹ ਵੀ ਹੈ ਜੀ, ayurveda ਤੁਸੀਂ ਕਹਿ ਰਹੇ ਹੋ ਵੀ ਬਹੁਤ ਮਹਾਨ ਚੀਜ਼ ਹੈਗੀ ਹੈ, ਬਹੁਤ ਮਹਾਨ ਪੈਥੀ ਹੈ। ਮੰਨ ਲੀਜੀਏ ਕਿ ਇਹ ਟਿਊਬ ਪ੍ਰੈਗਨੈਂਸੀ ਹੋ ਗਈ ਹੈ, ਉਸ ਤੋਂ ਬਾਅਦ ਡਾਕਟਰ ਤੁਸੀਂ ਕਹਿ ਰਹੇ ਹੋ ਕਿ ਹਮੇਸ਼ਾ ਇਹ ਕਹਿ ਦਿੰਦੇ ਨੇ ਕਿ ਟਿਊਬ ਹੀ ਰਿਮੂਵ ਕਰ ਦਿਓ, ਜਿਸ ਤੋਂ ਬਾਅਦ 50% ਚਾਂਸ ਖਤਮ ਹੀ ਹੋ ਗਏ ਜਦੋਂ ਇੱਕ ਟਿਊਬ ਹੀ ਖਤਮ ਹੋ ਗਈ। ਤੇ ਹੁਣ ਸਵਾਲ ਇਹ ਹੈ ਕਿ ਇਸ ਕੰਡੀਸ਼ਨ ਦੇ ਵਿੱਚੋਂ ਨਿਕਲਿਆ ਕਿਵੇਂ ਜਾਵੇ?
ਸਰ, ਫਰੈਂਕਲੀ ਸਪੀਕਿੰਗ, ਜਦੋਂ ਟਿਊਬ ਦੇ ਵਿੱਚ ਪ੍ਰੈਗਨੈਂਸੀ ਠਹਿਰ ਗਈ ਅੱਛਾ, ਉਦੋਂ ਥੋੜਾ ਕ੍ਰਿਟੀਕਲ ਹੋ ਜਾਂਦਾ ਹੈ। ਕਿਉਂ? ਕਿਉਂਕਿ ਸਰ ਸੀਰੀਅਸ ਲੈਣ ਵਾਲਾ ਮੈਟਰ ਹੈ ਕਿ ਅਸੀਂ ਟਾਈਮ ਤਾਂ ਪਾਉਣਾ ਹੀ ਨਹੀਂ, ਕਿਉਂਕਿ ਟਾਈਮ ਪਾਵਾਂਗੇ ਤਾਂ ਬੱਚੇ ਨੇ ਤਾਂ ਗਰੋਥ ਕਰਨਾ ਹੈ ਨਾ।
ਗਰੋਥ ਹੋਈ ਜਾਣਾ। ਠੀਕ ਹੈ।
ਤਾਂ ਅਸੀਂ ਇਸ ਕਰਕੇ ਬੜਾ ਸੀਰੀਅਸਲੀ ਇਸ ਨੂੰ ਮੌਕੇ ਤੇ ਹੀ ਡਿਸੀਜਨ ਲੈਣਾ। ਪਰ ਹਾਂ, ਜੇ ਇਹ ਇੱਕ ਵਾਰੀ ਮੰਨ ਲਓ ਮੈਡੀਸਨਸ ਦੇ ਕੇ ਟਿਊਬਸ ਬਚ ਜਾਂਦੀ ਹੈਗੀ ਹੈ, ਤਾਂ ਸਰ ਉਸ ਨੂੰ ਰੀਅਕਰ ਹੋਣ ਤੋਂ ਬਚਾਉਣ ਵਾਸਤੇ ਪੇਸ਼ੈਂਟ ਮੈਨੂੰ ਬੇਝਿਜਕ ਕਾਲ ਕਰਨ, ਮੈਂ ਉਹਨਾਂ ਨੂੰ ਹੋਮ ਰੈਮੇਡੀਜ਼ ਹੀ ਦੱਸ ਦੇਣੀ ਆ।
ਓਕੇ,
ਸਭ ਤੋਂ ਪਹਿਲੇ ਮੈਂ ਡਿਜ਼ੀਜ਼ ਤੇ ਕੰਮ ਨਹੀਂ ਕਰਨਾ। ayurveda 'ਚ ਅਸੀਂ ਰੂਟ ਕਾਜ਼ ਤੇ ਕੰਮ ਕਰਦੇ ਹਾਂ। ਮੈਂ ਰੂਟ ਕਾਜ਼ ਉਹਨਾਂ ਦੇ ਸਟ੍ਰੈਸ ਨੂੰ ਪਕੜਨਾ ਹੈ, ਮੇਲ ਦੀ, ਫੀਮੇਲ ਦੀ, ਕਪਲ ਦੀ ਸਟ੍ਰੈਸ ਨੂੰ ਪਕੜਨਾ ਹੈ ਕਿ ਇਹਦਾ ਕਾਰਨ ਕੀ ਹੈ।
ਠੀਕ ਹੈ, ਠੀਕ ਹੈ।
ਉਹਨੂੰ ਪਕੜ ਕੇ ਸਰ ਫਿਰ ਨੈਕਸਟ ਟਾਈਮ ਡੈਫੀਨੇਟਲੀ ਹੈ ਅਸੀਂ ਦਾਅਵੇ ਨਾਲ ਗੱਲ ਕਰਾਂਗੇ ਕਿ ਐਕਟੋਪਿਕ ਪ੍ਰੈਗਨੈਂਸੀ ਨਹੀਂ ਹੋਣ ਦਿੰਦੇ, ਮੋਲਰ ਪ੍ਰੈਗਨੈਂਸੀ ਅਸੀਂ ਨਹੀਂ ਹੋਣ ਦਿੰਦੇ, ਕਿਉਂਕਿ ਅਸੀਂ ਇਸ ਤਰ੍ਹਾਂ ਦੇ ਥਾਊਜ਼ੈਂਡਸ ਪੇਸ਼ੈਂਟ, ਮਤਲਬ ਗਿਣਤੀ ਨਹੀਂ, ਅਣਗਿਣਤ ਪੇਸ਼ੈਂਟ ਅਸੀਂ ਕੱਢ ਚੁੱਕੇ ਹਾਂ।
ਓਕੇ।
ਪਰ ਇੱਥੋਂ ਤੱਕ ਕਿ ਸਰ ਮੈਂ ਫੋਰਨ ਕੰਟਰੀਜ਼ ਦੇ ਵੀ ਇੱਦਾਂ ਦੇ ਪੇਸ਼ੈਂਟ ਕੱਢੇ ਆ ਜਿਨ੍ਹਾਂ ਦੀ ਇੱਕ ਟਿਊਬ ਦੇ ਵਿੱਚ ਹੀ ਸਰ ਆਪਣੇ ਕੋਲੋਂ ਬੜੇ ਸੌਖੇ ਤਰੀਕੇ ਨਾਲ ਪ੍ਰੈਗਨੈਂਸੀ ਠਹਿਰੀ।
ਅੱਛਾ ਮੈਮ, ਹੁਣ ਇੱਕ ਹੋਰ ਸਵਾਲ ਹੈ। ਇਹ ਜਿਹੜੀ ਪ੍ਰੈਗਨੈਂਸੀ ਹੈਗੀ, ਟਿਊਬ ਪ੍ਰੈਗਨੈਂਸੀ ਹੈਗੀ ਹੈ, ਇਹਦੇ ਵਿੱਚ ਜ਼ਿਆਦਾਤਰ ਜਿਹੜਾ ਫਾਲਟ ਹੈਗਾ ਉਹ ਸਪਰਮ ਦਾ ਹੈ ਜਾਂ ਫਿਰ ਐਗ ਦਾ? ਮਤਲਬ ਜਨਾਨੀ ਦਾ ਉਹਦੇ 'ਚ ਜ਼ਿਆਦਾ ਰੋਲ ਹੁੰਦਾ ਹੈ ਜਾਂ ਮਰਦ ਦਾ ਜ਼ਿਆਦਾ ਰੋਲ ਹੁੰਦਾ ਹੈ?
ਸਰ ਦੋਨੋਂ ਹੀ ਬਰਾਬਰ ਜ਼ਿੰਮੇਦਾਰ ਹੈ ਜੀ, ਬਿਲਕੁਲ ਵੀ ਨਹੀਂ ਠਹਿਰਾ ਸਕਦੇ।
ਬਰਾਬਰ ਜ਼ਿੰਮੇਦਾਰ, ਇੱਕ ਦੂਸਰੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਕਿਉਂ?
ਠੀਕ ਹੈ,
ਕਿਉਂਕਿ ਸਰ ਤੁਸੀਂ ਅਕਸਰ ਦੇਖਿਆ ਹੋਣਾ ਮੇਲ ਡੋਮੀਨੈਂਟ ਸੁਸਾਇਟੀ ਹੈ ਔਰ ਫੀਮੇਲਸ ਦੀ ਅਸੀਂ ਕਹੀਏ ਕਿ 50-60% ਬੀਇੰਗ ਅ ਫੀਮੇਲ, ਤਾਂ ਮੈਂ ਕਹਾਂਗੀ 50-60% ਅਸੀਂ ਫੀਮੇਲ ਨੂੰ ਤਾਂ ਆਵਾਜ਼ ਹੀ ਨਹੀਂ ਕੱਢਣ ਦਿੰਦੇਗੇ।
ਹਾਂਜੀ,
ਤਾਂ ਮੇਲ ਸਰ ਹਮੇਸ਼ਾ ਬਿਨਾਂ ਰੀਜ਼ਨ ਤੋਂ ਵੱਡੂ ਖਾਊ ਵੱਡੂ ਖਾਊ ਕਰਦੇ ਆ, ਕਰਦੇ।
ਠੀਕ ਹੈ,
ਸਹਿਮਤ ਹੋ ਮੇਰੀ ਗੱਲ ਨਾਲ? ਅੱਛਾ, ਉੱਥੇ ਕੀ ਸਾਰੇ ਨਹੀਂ ਸਰ, ਮੈਂ ਇਹ ਕਹਿ ਰਹੀ ਹਾਂ ਸਾਰੇ ਨਹੀਂ, ਹਾਂ ਕੁਛ ਕੁ।
ਪਰ ਸਾਰੇ ਨਹੀਂ ਜੀ, ਕੁਛ ਕੁ।
ਤੇ ਉੱਥੇ ਜਿਨ੍ਹਾਂ ਨੂੰ ਇਹ ਪ੍ਰੋਬਲਮਸ ਹੈਗੀ ਹੈ ਤਾਂ ਉਹ ਸਿਰਫ ਸਰਚ ਆਊਟ ਕਰਨ, ਕੁਝ ਹੋਮ ਰੈਮੇਡੀਜ਼ ਸ਼ੁਰੂ ਕਰਨ, ਘੁੰਮਣ ਚਲੇ ਜਾਣ ਸਰ, ਘਰ ਤੋਂ ਬਾਹਰ ਚਲੇ ਜਾਣ, ਇੱਧਰ ਉੱਧਰ ਦੀ ਗੱਲਾਂ ਨਾ ਸੁਣਨ। ਜੇ ਕੋਈ ਦਿੱਕਤ ਹੈਗੀ ਹੈ, ਟਾਈਮ ਜ਼ਿਆਦਾ ਪੈ ਗਿਆ ਪ੍ਰੈਗਨੈਂਸੀ ਦੇ ਵਿੱਚ, ਤਾਂ ਉਹ ਸ਼ਾਂਤ ਸੁਭਾਅ ਦੇ ਵਿੱਚ ਰਹਿਣ। ਤੇ ਸ਼ਾਂਤ ਸੁਭਾਅ 'ਚ ਰਹਿਣ ਵਾਸਤੇ ਉਹਨਾਂ ਨੇ ਕੀ ਖਾਣਾ, ਅਸੀਂ ਹੁਣ ਉਸ ਚੀਜ਼ ਦੀ ਗੱਲ ਕਰਦੇ ਹਾਂ ਸਰ।
ਠੀਕ ਹੈ, ਕੀ ਖਾਣਾ? ਬਿਲਕੁਲ ਬਿਲਕੁਲ, ਹਮੇਸ਼ਾ ਦੀ ਤਰ੍ਹਾਂ।
ਜੀ ਜੀ ਸਰ, ਸਭ ਤੋਂ ਸੌਖਾ ਤਰੀਕਾ ਤਾਂ ਜੇ ਉਹਨਾਂ ਨੂੰ ਹਮੇਸ਼ਾ ਗੁੱਸਾ ਤਾਂ ਚੜ੍ਹਦਾ ਰਹਿੰਦਾ, ਉਹਨਾਂ ਨੂੰ ਆਪ ਨੂੰ ਪਤਾ, ਕਿਉਂਕਿ ਇਹ ਅਸੀਂ ਇਹ ਨਹੀਂ ਕਹਿੰਦੇ ਵੀ ਘਰ ਦਾ ਮਾਹੌਲ ਤਾਂ ਉਹਨਾਂ ਦੇ ਗੁੱਸੇ ਨਾਲ ਖਰਾਬ ਹੋਣਾ ਹੀ ਹੋਣਾ ਹੈ। ਸਰ ਉਹਨਾਂ ਦਾ ਆਪਣਾ ਵੀ ਤਾਂ ਨੁਕਸਾਨ ਹੈ ਨਾ।
ਜੀ ਜੀ,
ਆਪਣਾ ਨੁਕਸਾਨ ਕੀ ਹੋਏਗਾ? ਇਨਫਰਟੀਲਿਟੀ, ਦੂਸਰਾ ਬੀਪੀ ਇਸ਼ੂ, ਡਾਇਬਟੀਜ਼, ਥਾਇਰਾਇਡ, ਇਹ ਸਭ ਤਰ੍ਹਾਂ ਦੀ ਪ੍ਰੋਬਲਮ ਤਾਂ ਉਹਨਾਂ ਨੂੰ ਆਪ ਨੂੰ ਵੀ ਆਣੀ। ਫਿਰ ਸਰ ਉਹਨਾਂ ਦਾ ਕੰਮ 'ਚ ਮਨ ਨਹੀਂ ਕਰਨਾਗਾ, ਹੈ ਨਾ, ਕੰਮ 'ਚ ਦਿਲ ਨਹੀਂ ਲੱਗਣਾ।
ਠੀਕ ਹੈ,
ਤਾਂ ਅਸੀਂ ਹੁਣ ਜੇ ਫਾਰਮੂਲੇਸ਼ਨ ਦੀ ਗੱਲ ਕਰੀਏ, ਸੌਖਾ ਤਰੀਕਾ, ਸੌਣ ਤੋਂ ਪਹਿਲਾਂ ਦੁੱਧ ਪੀਣਾ ਹੁੰਦਾ ਹਰ ਇੱਕ ਨੇ, ਹੈ ਨਾ।
ਠੀਕ ਹੈ, ਠੀਕ ਹੈ,
ਉਸ ਦੁੱਧ ਦੇ ਵਿੱਚ ਸਰ ਉਹ ਛੋਟੀ ਇਲਾਇਚੀ,
ਠੀਕ ਹੈ। ਇਹ ਤੁਸੀਂ ਰੱਖੀ ਹੋਈ ਹੈ, ਦੇਖੋ ਮੈਮ ਨੇ ਛੋਟੀ ਇਲਾਇਚੀ ਵੀ ਰੱਖੀ ਹੋਈ ਹੈ ਔਰ ਇੱਥੇ ਬ੍ਰਹਮੀ ਵੀ ਪਈ ਹੈ, ਖੁਰਾਸਾਨੀ ਅਜਵਾਇਨ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਔਰ ਨਾਲ ਨਾਲ ਮੈਮ ਇਹ ਸ਼ੰਖ ਪੁਸ਼ਪੀ ਵੀ ਤੁਸੀਂ ਰੱਖਿਆ, ਇਹ ਕੀ ਕਰੇਗਾ ਜੀ?
ਸਰ ਇਸੇ ਨੇ ਦਿਮਾਗ ਦੇ ਕੋਰਟੀਸੋਲ ਲੈਵਲ ਨੂੰ ਇਨਕਰੀਜ਼ ਨਹੀਂ ਹੋਣ ਦੇਣਾ।
ਓਕੇ, ਜੀ ਜੀ ਜੀ। ਤੇ ਫਿਰ ਅਸ਼ਵਗੰਧਾ ਜੀ?
ਸਿਰਫ ਅਸ਼ਵਗੰਧਾ ਮੇਲ ਫੀਮੇਲ ਦੋਨਾਂ ਲਈ ਬਹੁਤ ਵਧੀਆ ਹੈ ਇਨਫਰਟੀਲਿਟੀ ਤੋਂ ਕਾਬੂ ਪਾਉਣ ਵਾਸਤੇ।
ਜੀ, ਤੇ ਹੁਣ ਇਹਨਾਂ ਦਾ ਇਸਤੇਮਾਲ ਸਾਨੂੰ ਦੱਸ ਦਿਓ ਵੀ ਛੋਟੀ ਇਲਾਇਚੀ ਦਾ ਕਿਵੇਂ ਇਸਤੇਮਾਲ ਕਰੀਏ, ਬ੍ਰਹਮੀ ਦਾ ਕਿਵੇਂ ਕਰੀਏ, ਖੁਰਾਸਾਨੀ ਅਜਵਾਇਣ ਦਾ ਕਿਵੇਂ ਕਰੀਏ। ਤੇ ਮਤਲਬ ਇਹ ਤੁਸੀਂ ਇਹ ਕਹਿ ਰਹੇ ਵੀ ਜਿਹੜੇ ਇਹ ਬੀਜ ਹੈਗੇ ਨੇ, ਇਹ ਬੀਜ ਇੱਥੇ ਇਸ ਥਾਂ ਦੇ ਉੱਤੇ ਜਿਹੜੀ ਪ੍ਰੈਗਨੈਂਸੀ ਹੈ ਉਹਨੂੰ ਇਸ ਥਾਂ ਦੇ ਉੱਤੇ ਕਰ ਸਕਦੇ ਨੇ?
ਜੀ ਜੀ, ਬਿਲਕੁਲ, ਉਹ ਇੱਥੋਂ ਚੱਕ ਕੇ ਇੱਥੇ ਲੈ ਆਉਣਾ ਸਰ ਇਸ ਫਾਰਮੂਲੇਸ਼ਨ ਨੇ।
ਅੱਛਾ, ਠੀਕ ਹੈ।
ਅਸੀਂ ਕਰਨਾ ਤਾਂ ਉਹੀ ਕੰਮ ਹੈ ਨਾ ਸਰ, ਮਤਲਬ ਹੈ ਨਾ। ਤੇ ਹੁਣ ਅਸੀਂ ਜੇ ਇਹਨਾਂ ਸਾਰੀਆਂ ਦੀ ਗੱਲ ਕਰੀਏ ਜੋ ਵੀ ਤੁਸੀਂ ਲਈਆਂ, ਆਪਣੇ ਕੋਲ ਇਹ ਪੰਜ ਆਈਟਮਸ ਪਈਆਂ ਸਰ, ਇਹਨਾਂ ਨੂੰ ਉਹਨਾਂ ਨੇ ਇਕੁਅਲ ਕੁਆਂਟੀਟੀ 'ਚ ਲੈਣਾ ਹੈ।
ਠੀਕ ਹੈ,
ਇਹ ਸਭ ਖੁਰਾਸਾਨੀ ਅਜਵੈਨ ਉਹਨਾਂ ਨੇ ਲੈਣੀ ਹੈ ਮੰਨ ਲਓ 25 ਗ੍ਰਾਮ, ਤੇ ਇਹ ਸਾਰੇ 50-50 ਗ੍ਰਾਮ ਲੈ ਕੇ ਚਾਰੋਂ ਆਈਟਮ, ਬ੍ਰਹਮੀ ਹੋ ਗਿਆ, ਸ਼ੰਖ ਪੁਸ਼ਪੀ ਹੋ ਗਿਆ ਤੇ then sir ਅਸ਼ਵਗੰਧਾ ਹੋ ਗਿਆ ਔਰ ਆਪਣੇ ਕੋਲ ਛੋਟੀ ਇਲਾਇਚੀ ਹੋ ਗਈ, ਹੈ ਨਾ।
ਠੀਕ ਹੈ, ਠੀਕ ਹੈ, ashwagandha, ਠੀਕ ਹੈ, ਛੋਟੀ ਇਲਾਇਚੀ, ਠੀਕ ਹੈ,
ਇਹ 50-50 ਗ੍ਰਾਮ ਪਾਣੀ ਉਹਨਾਂ ਨੇ ਤੇ ਇਹ ਖੁਰਾਸਾਨੀ ਅਜਵੈਨ ਜਿਹੜੀ ਇਹ 25 ਗ੍ਰਾਮ ਪਾਉਣੀ ਹੈ।
ਠੀਕ ਹੈ,
ਇਹਦੇ ਨਾਲ ਉਹਨਾਂ ਦੀ inflammation, infection, scar tissues tube ਦੇ ਇਹ ਸਾਰੇ ਕਵਰ ਹੋ ਜਾਣੇ ਹੈਗੇ ਆ।
okay ਜੀ, ਜੀ,
ਔਰ ਫਿਰ ਅਸੀਂ ਜੇ ਗੱਲ ਕਰੀਏ ਉਹਨਾਂ ਨੂੰ ਨੀਂਦ ਜਿਹੜੀ ਨਹੀਂ ਆਉਂਦੀ, ਰਾਤ ਨੂੰ ਨੀਂਦ ਡਿਸਟਰਬ ਹੋ ਜਾਂਦੀ, 12-12 1-1 ਵਜੇ ਤੱਕ ਉਹ ਫੋਨ ਹੀ ਅੱਜ ਕੱਲ੍ਹ ਲੈ ਕੇ ਬੈਠੇ ਰਹਿੰਦੇ ਵੀ ਨੀਂਦ ਤਾਂ ਆਉਂਦੀ ਨਹੀਂ ਹੈਗੀ, ਹੈ ਨਾ।
ਬਿਲਕੁਲ ਸਹੀ ਗੱਲ, ਹਾਂਜੀ,
ਤੇ ਉਹਦੇ ਵਿੱਚ ਸਰ ਇਹ ਬਣਾ ਕੇ ਪਾਊਡਰ ਰਾਤ ਨੂੰ ਸੌਣ ਲੱਗੇ ਉਹਨਾਂ ਨੇ ਇੱਕ ਚਮਚ ਲੈ ਲੈਣਾ ਹੈਗਾ। ਸਵੇਰੇ ਲੈ ਰਿਹਾ ਇੱਕ ਚਮਚ ਲੈਣ, ਭਾਵੇਂ ਅੱਧਾ ਚਮਚ ਲੈਣ, ਕਿਉਂਕਿ ਆਪਾਂ ਖੁਰਾਸਾਨੀ ਅਜਵੈਨ ਪਾਈ ਹੈ, ਇਹਦੀ ਕੁਆਂਟੀਟੀ ਉਹ ਅੱਧਾ ਚਮਚ ਹੀ ਰੱਖ ਲੈਣ ਸਾਰੇ ਦੀ ਦੁੱਧ ਦੇ ਨਾਲ ਤਾਂ ਬੈਟਰ ਹੈ ਸਰ।
ਠੀਕ ਹੈ,
ਇੱਕ ਹੋਰ ਫਾਰਮੂਲੇਸ਼ਨ ਮੈਂ ਇਸ ਨੂੰ ਸ਼ਾਰਟ ਕਰਕੇ ਦੱਸਦੀ ਹਾਂ, ਜਿਨ੍ਹਾਂ ਨੂੰ ਨੀਂਦ ਦੀ ਜ਼ਿਆਦਾ ਦਿੱਕਤ ਹੈਗੀ ਹੈ ਸਰ, ਉਹਨਾਂ ਨੇ ਚਾਰ ਛੋਟੀ ਇਲਾਇਚੀ 2 ਗਲਾਸ ਦੁੱਧ ਦੇ ਵਿੱਚ ਤੇ ਬ੍ਰਹਮੀ ਸਰ ਅੱਧਾ ਕੁ ਚਮਚ ਬ੍ਰਹਮੀ ਤੇ ਅੱਧਾ ਚਮਚ ਖਸਖਾਸ ਪਾਣੀ ਆ ਉਹਨਾਂ ਨੇ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ,
ਇਹ ਤਿੰਨੋਂ ਚੀਜ਼ਾਂ ਦੁੱਧ ਚ ਉਬਾਲ ਕੇ ਸੌਣ ਤੋਂ ਘੰਟਾ ਕੁ ਪਹਿਲੇ ਲੈ ਲੈਣ ਸਰ, ਕਿੱਦਾਂ ਨੀਂਦ ਨਹੀਂ ਆਉਂਦੀ ਉਹਨਾਂ ਨੂੰ।
ਕਿਆ ਬਾਤ ਹੈ ਜੀ। ਅੱਛਾ, ਤੇ ਮੈਮ ਫਿਰ ਜਿਨ੍ਹਾਂ ਕੋਲ ਸਾਡੀਆਂ ਭੈਣਾਂ ਜਿਸ ਤਰੀਕੇ ਨਾਲ ਤੁਹਾਡੇ ਕੋਲ USA ਤੋਂ ਵੀ ਆਉਂਦੇ ਨੇ, ਬਾਹਰ ਤੋਂ ਯੂਰਪ ਤੋਂ ਵੀ ਤੁਹਾਡੇ ਕੋਲ ਇੱਥੇ ਪੇਸ਼ੈਂਟ ਹੈਗੇ ਨੇ ਜਿਹੜੇ ਆ ਕੇ ਕਰਦੇ ਨੇ, ਤੇ ਫਿਰ ਉਹਨਾਂ ਕੋਲ ਕਈ ਵਾਰ ਹੁੰਦਾ ਕਿ ਜੀ ਉਹਨਾਂ ਨੇ ਸ਼ਿਫਟਾਂ ਕਰਨੀਆਂ ਹੁੰਦੀਆਂ ਨੇ, ਇੱਧਰ ਵੀ ਸਾਡੀਆਂ ਭੈਣਾਂ ਕੋਲ ਜ਼ਿੰਮੇਵਾਰੀਆਂ ਹੋਰ ਬਹੁਤ ਹੁੰਦੀਆਂ ਨੇ ਰਸੋਈ ਦੀਆਂ, ਤੇ ਫਿਰ ਜੇ ਉਹ ਕਹਿਣ ਵੀ ਸਾਨੂੰ ਤਾਂ ਜੀ ਇਹ ਕੁਝ ਨਹੀਂ ਅਸੀਂ ਕਰ ਸਕਦੇ, ਸਾਨੂੰ ਕੋਈ ਸਿੱਧਾ ਜਿਹਾ ਹਿਸਾਬ ਆਪਣਾ ਜਿਹੜਾ ਤੁਸੀਂ ਕੋਈ ਬਣਾਇਆ ਹੋਇਆ ਉਹ ਸਾਨੂੰ ਦੱਸੋ, ਫਿਰ ਉਹਨਾਂ ਨੂੰ ਕੀ ਦੱਸਦੇ ਹੋ?
ਸਰ ਸਟ੍ਰੈਸ ਲੈਵਲ ਨੂੰ ਘੱਟੋ ਘੱਟ 15 ਦਿਨ ਦੇ ਵਿੱਚ ਹੀ ਅਸੀਂ ਕਹਿੰਦੇ ਰਿਮੂਵ ਤੇ ਉਸ ਨੂੰ ਡਿਕਰੀਜ਼ ਕਰਨ ਵਾਸਤੇ ਸਰ ਇਹ ਸਾਰਸ ਸਿਰਪ ਹੈ, ਇਹ ਸਿਰਪ ਲੈਣ ਸਰ ਉਹ, ਤੇ ਇਹਦੇ ਨਾਲ ਹੀ ਉਹਨਾਂ ਨੇ ਲੈਣਾ ਹੈਗਾ ਸਰ ਮੈਂਟੋਮਿਕਸ ਕੈਪਸੂਲ ਤੇ ਮੈਂਟੋਮਿਕਸ ਟੈਬਲੇਟ।
ਅੱਛਾ, ਠੀਕ ਹੈ ਜੀ, ਜੀ ਜੀ,
ਇਹ ਤਿੰਨਾਂ ਦਾ ਕੰਬੀਨੇਸ਼ਨ ਮੈਂ ਉਹਨਾਂ ਨੂੰ ਦੇਣਾ ਸਰ, 15 ਦਿਨ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਕੋਰਟੀਸੋਲ ਐਲੀਵੇਟ ਹੋਇਆ ਉਹ ਸਾਰਾ ਸਟ੍ਰੈਸ ਰਿਲੀਵ ਹੋ ਜਾਣਾ, ਉਹਨਾਂ ਨੂੰ ਵਧੀਆ ਨੀਂਦ ਆਉਣ ਲੱਗ ਜਾਣੀ ਹੈਗੀ ਹੈ।
ਠੀਕ ਹੈ, ਠੀਕ ਹੈ,
ਤੇ ਬਾਕੀ ਸਰ ਇਹ ਮਹੀਨਾ ਡੇਢ ਮਹੀਨਾ ਤਾਂ ਇਹ ਮੈਡੀਸਿਨ ਚੱਲੂਗੀ। ਤੇ ਜਿਵੇਂ ਅਸੀਂ ਇਸ ਪ੍ਰੋਬਲਮ ਦੇ ਕਰਕੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਪ੍ਰੋਬਲਮ ਸੌਰੀ ਬਲੀਡਿੰਗ ਦੀ ਰਹਿ ਜਾਂਦੀ ਹੈਗੀ ਹੈ, ਤੇ ਬਲੀਡਿੰਗ ਵਾਸਤੇ ਸਰ ਉਹਨਾਂ ਨੇ ਆਹ ਮੈਨੋਮਿਕਸ ਮੈਂ ਉਹਨਾਂ ਨੂੰ ਸ਼ੁਰੂ ਕਰਾ ਦੇਣੀ ਹੈਗੀ ਹੈ, ਤਾਂ ਉਹਨਾਂ ਨੂੰ ਚੰਦਾ ਮੈਡੀਸਿਨ ਸ਼ੁਰੂ ਕਰਾ ਦੇਣੀ ਹੈਗੀ ਹੈ।
ਠੀਕ ਹੈ, ਹਾਂਜੀ, ਠੀਕ ਹੈ,
ਚੰਦਾ ਤੇ ਮੈਨੋਮਿਕਸ ਦੇ ਨਾਲ ਉਹਨਾਂ ਦੀ ਜਿਹੜੀ ਐਬਨੋਰਮਲ ਬਲੀਡਿੰਗ ਹੈ ਪ੍ਰੈਗਨੈਂਸੀ ਦੇ ਵਿੱਚ ਵੀ ਉਹ ਲੈ ਸਕਦੇ ਹੈਗੇ ਆ।
ਠੀਕ ਹੈ ਜੀ,
ਅਗਰ ਟਿਊਬ ਪ੍ਰੈਗਨੈਂਸੀ ਠਹਿਰ ਗਈ ਹੈ ਤਾਂ ਸਰ ਇਹਨਾਂ ਨੇ ਜਾਨ ਪਾ ਦੇਣੀ ਹੈ, ਜਾਨ ਪਾ ਕੇ ਉਸ ਨੂੰ ਬਚਾ ਸਕਦੇ ਆ, ਪਰ ਇਹ ਡਿਸੀਜਨ ਸਾਨੂੰ ਬਹੁਤ ਕੁਇਕ ਲੈਣਾ ਪਏਗਾ, ਇਹਦੇ 'ਚ ਅਸੀਂ ਟਾਈਮ ਨਹੀਂ ਪਾ ਸਕਦੇਗੇ ਸਰ।
ਠੀਕ ਹੈ,
ਦੂਸਰੀ ਗੱਲ, ਜਿਵੇਂ ਹੁਣ ਆਪਾਂ ਨੇ ਇਹਦੇ ਇੱਕ ਰੂਟ ਕਾਜ਼ ਦੀ ਗੱਲ ਕੀਤੀ ਸੀ ਵੀ ਹਾਂ ਯੂਟਰਸ ਪਾਵਰ ਨਹੀਂ ਹੈ, ਮਤਲਬ ਯੂਟਰਸ ਇੰਪਲਾਂਟ ਨਹੀਂ ਹੋ ਪਾਉਂਦਾਗਾ, ਹਨਾ, ਉਹ ਜਾ ਨਹੀਂ ਪਾਉਂਦਾ।
ਤਾਂ ਇਹਦਾ ਰੀਜ਼ਨ ਸਰ ਇੱਕ ਐਂਡੋਮੈਟਰੀਓਸਿਸ ਵੀ ਹੁੰਦਾ ਹੈ ਕਿ ਐਂਡੋਮੈਟਰੀਓਸਿਸ ਜਿਹੜੀ ਇਨਫਲੇਮੇਸ਼ਨ ਹੋਈ ਹੁੰਦੀ ਹੈ, ਜਿਹੜੀ ਐਂਡੋਮੈਟਰੀਓਸਿਸ ਲਾਈਨਿੰਗ ਹੈ ਉਹ ਸਵੈਲ ਹੋ ਜਾਂਦੀ ਹੈਗੀ।
ਠੀਕ ਹੈ, ਠੀਕ ਹੈ, ਸਵੈਲਿੰਗ ਹੋ ਜਾਂਦੀ ਹੈ। ਠੀਕ ਹੈ, ਓਬਵੀਅਸਲੀ ਗੱਲ ਹੈ ਕਿ
ਜਦੋਂ ਜ਼ਿਆਦਾ ਸਵੈਲ ਹੋ ਜਾਏਗੀ ਤੇ ਇੱਥੇ ਐਂਡੋਮੈਟਰੀਓਟਿਕ ਸਿਸਟ ਵੀ ਆ ਜਾਂਦੀ, ਕਿਉਂਕਿ ਇਹ ਜਿਹੜਾ ਮਾਸ ਹੈ ਨਾ ਸਰ, ਇਹ ਵਧਣਾ ਸ਼ੁਰੂ ਹੋ ਜਾਂਦਾ ਹੈ ਨਾ, ਇਹ ਰੋਂਗ ਵੇ ਨਾਲ ਵੱਧਦਾ ਹੈ।
ਠੀਕ ਹੈ,
ਤਾਂ ਸਰ ਇੱਥੇ ਪੋਲਿਪ ਵੀ ਆਪਾਂ ਗੱਲ ਕੀਤੀ ਸੀ ਨਾ ਪਿਛਲੀ ਵਾਰੀ, ਐਂਡੋਮੈਟਰੀਓਟਿਕ ਸਿਸਟ ਤੇ ਪੋਲਿਪ, ਉਹ ਵੀ ਐਂਡੋਮੈਟਰੀਓਸਿਸ ਹੋਣ ਕਰਕੇ ਹੀ ਇੱਥੇ ਪੋਲਿਪ ਬਣ ਜਾਂਦਾ ਜਾਂ ਇਹ ਸਿਸਟ ਬਣ ਜਾਂਦੀ ਹੈ।
ਹਾਂਜੀ,
ਪੋਲਿਪ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਸਰ, ਇਹ ਇਸ ਤਰੀਕੇ ਪੋਲਿਪ ਬਣਦਾ, ਠੀਕ ਹੈ।
ਠੀਕ ਹੈ, ਠੀਕ ਹੈ,
ਤਾਂ ਸਰ ਇਸ ਨੂੰ ਰਿਕਵਰ ਕਰਨ ਵਾਸਤੇ ਆਪਾਂ ਲੈ ਸਕਦੇ ਹੈਗੇ ਆ ਸਰ you power ਯੋਗ, ਆਪਾਂ ਉਹਨਾਂ ਨੂੰ ਦੇਣਾ।
ਠੀਕ ਹੈ,
You power ਯੋਗ ਦੇ ਨਾਲ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਜਿਹੜੀ ਹੈ ਉਹ ਵਧੀਆ ਬਣ ਜਾਣੀ ਹੈਗੀ ਹੈ।
ਠੀਕ ਹੈ,
ਤੇ ਨਾਲ ਸਰ ਉਹਨਾਂ ਨੂੰ ਆਹ ਸੁਭਾਗੇ ਸ਼ੁਰੂ ਕਰਾਂਗੇ। ਸੁਭਾਗੇ ਮੈਡੀਸਨ ਦਾ ਤਾਂ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ ਸਰ, ਇਹ ਹਰ ਤਰੀਕੇ ਕਾਮਯਾਬ ਹੈ ਅੱਜ ਦੇ ਟਾਈਮ ਤੇ, ਅਸੀਂ ਪ੍ਰੂਵ ਕਰ ਚੁੱਕੇ ਹਾਂ ਸਰ ਇਸ ਨੂੰ, ਠੀਕ ਹੈ।
ਠੀਕ, ਠੀਕ ਹੈ,
ਪਰ ਫਿਰ ਵੀ ਕਈਆਂ ਨੂੰ ਰਹਿੰਦਾ ਕਿ ਸਟ੍ਰੈਸ ਲੈਵਲ ਰਹਿਣ ਕਰਕੇ ਉਹਨਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਵੀ ਸਰ ਹੋ ਜਾਂਦੀ ਹੈਗੀ ਹੈ, ਹਨਾ, ਕਿਉਂਕਿ ਸਵੀਅਰ ਹੈਡੇਕ ਹੁੰਦਾ।
ਠੀਕ ਹੈ,
ਉਹਦੇ ਵਿੱਚ ਸਰ ਉਹਨਾਂ ਨੇ ਆਹ ਮਾਈਗ੍ਰੇਕਸ ਪਾਊਡਰ ਤੇ ਨਾਲ ਸਰ ਇਹ ਕੈਪਸੂਲ ਤੇ ਨਾਲ ਉਹਨਾਂ ਨੇ ਇਹ ਟੈਬਲੇਟ, ਇਹ ਤਿੰਨਾਂ ਦਾ ਕੰਬੀਨੇਸ਼ਨ ਮਾਈਗ੍ਰੇਨ, ਸਵੀਅਰ ਮਾਈਗ੍ਰੇਨ ਜਿੰਨਾ ਮਰਜ਼ੀ ਉਹਨਾਂ ਨੂੰ ਭਾਵੇਂ, ਤੇ ਇਹ ਮਾਈਗ੍ਰੇਨ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਦਾ ਕੰਬੀਨੇਸ਼ਨ ਆਪਾਂ ਦੇਵਾਂਗੇ।
ਠੀਕ ਹੈ।
ਤਾਂ ਇਹ ਅੱਜ ਮੈਂ ਪ੍ਰੋਬਲਮਸ ਨੂੰ ਲੈ ਕੇ ਜਿਹੜੀਆਂ ਰੂਟ ਕਾਜ਼ ਸੀ, ਡਿਜ਼ੀਜ਼ ਸੀ ਮਾਲੀਖੋਲੀਆ ਵਾਲੀ, ਇਹਦਾ ਜੜੋਂ ਹੀ ਸਰ ਮੈਂ ਟ੍ਰੀਟਮੈਂਟ ਦੱਸ ਦਿੱਤਾ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਇਹ ਵੀ ਸਾਨੂੰ ਦੱਸ ਦਿਓ ਵੀ ਤੁਹਾਨੂੰ ਮਿਲਣ ਦਾ ਕੀ ਢੰਗ ਹੈ, ਅਗਰ ਕਿਸੇ ਨੇ ਭੈਣ ਨੇ ਜਾਂ ਕਿਸੇ ਜੋੜੇ ਨੇ ਤੁਹਾਡੇ ਤੱਕ ਆਪਣੀ ਕੋਈ ਗੱਲ ਰੱਖਣੀ ਹੈ, ਜਿਹੜੀ ਤੁਸੀਂ ਪ੍ਰੋਬਲਮ ਸਮਝਾਈ ਹੈ ਕਿ ਇਹ ਵਾਰ-ਵਾਰ ਜਿਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਤੇ ਤੁਹਾਡੇ ਤੱਕ ਕਿਵੇਂ ਰਾਬਤਾ ਕਰਨ?
ਸਰ ਆਪਣਾ ਫੇਜ਼ 10, ਸੈਕਟਰ 64, ਮੋਹਾਲੀ, SCF 61 ਹੈ, ਇੱਥੇ ਸਾਨੂੰ ਮਿਲ ਸਕਦੇ ਹੈ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈ। ਕੁਝ ਪੇਸ਼ੈਂਟ ਮੈਨੂੰ ਕਾਲ ਕਰ ਰਹੇ ਇਹਨਾਂ ਦਿਨਾਂ 'ਚ, ਮੈਡਮ ਸਾਡੀ ਕਾਲ ਮਿਲਦੀ ਨਹੀਂ, ਅਸੀਂ ਇਸੇ ਕਰਕੇ ਐਡਰੈਸ ਸਪੈਸ਼ਲ ਦੱਸ ਦਿੰਦੇ ਹਾਂ ਵੀ ਉਹ ਐਡਰੈਸ ਸਰਚ ਆਊਟ ਕਰਕੇ ਗੂਗਲ ਤੇ ਮੈਪ ਤੇ ਪਾਉਣ ਤੇ ਸਰ ਉਹ ਸਰਚ ਕਰਕੇ ਆਪ ਨੂੰ ਮਿਲ ਸਕਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਟਿਊਬ ਵਾਲੀ ਪ੍ਰੈਗਨੈਂਸੀ ਦੇ ਵਿੱਚ ayurveda ਨੂੰ ਅਪਣਾ ਕੇ ਇਸ ਪ੍ਰੋਬਲਮ ਤੋਂ, ਇਸ ਸਮੱਸਿਆ ਤੋਂ ਨਿਜਾਤ ਪਾ ਸਕਦੇ ਹਾਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੂੰ ਕਾਲ ਕਰ ਸਕਦੇ ਹੋ, ਪਰਸਨਲੀ ਮਿਲ ਸਕਦੇ ਹੋ ਔਰ ਆਪਣੀ ਦਿੱਕਤ ਪਰੇਸ਼ਾਨੀ ਇਹਨਾਂ ਕੋਲੋਂ ਅਸੀਂ ਕਹਿ ਲਈਏ ਕਿ ਕੰਸਲਟ ਕਰ ਸਕਦੇ ਹੋ, ਸਲਾਹ ਲੈ ਸਕਦੇ ਹੋ ਔਰ ਇਹਨਾਂ ਜ਼ਰੀਏ ਤੁਸੀਂ ਹੋਰ ਵੀ ਜਿਹੜੀ ਦਿੱਕਤ ਪਰੇਸ਼ਾਨੀਆਂ ਤੁਹਾਨੂੰ ਆਮ ਸਿਹਤ ਨਾਲ ਸੰਬੰਧਿਤ ਹੈਗੀਆਂ, ਉਹ ਵੀ ਤੁਸੀਂ ਇੱਥੋਂ ਆ ਕੇ ਆਪਣਾ ਪਰਮਾਤਮਾ ਕਿਉਂਕਿ ਕਿਸੇ ਨਾ ਕਿਸੇ ਨੂੰ ਜ਼ਰੀਆ ਜ਼ਰੂਰ ਬਣਾਉਂਦਾ, ਇਹਨਾਂ ਦੇ ਜ਼ਰੀਏ ਤੁਸੀਂ ਹੱਲ ਕਰਵਾ ਸਕਦੇ ਹੋ। ਧੰਨਵਾਦ।